मैं समझ सकता हूँ एक बच्चे का एक बेटे का वो इमोशन और ये जो बात बिल्कुल दिल से कह रहे थे कि आज एक फादर जहाँ से भी इनको देख रहे होंगे तो उनको कैसा फील हो रहा होगा कि जैसे आज, आज आपको भी लग रहा होगा आप अपने गांव वापस आए हो बड़े सालों बाद है ना तो मेरे वास्ते एक बहुत माण वाली गल है कि गिप्पी मेरे छोटे वीर मैं अखा के नाइज करते दे देखा है ਇੱਕ ਛੋਟੀ ਜੀ ਮੁਲਾਕਾਤ ਜਿਹਦੇ ਵਿੱਚ ਇੱਕ ਪੈਸ਼ਨ ਇੱਕ جنੂਨ ਇਹਦੀਆਂ ਅੱਖਾਂ ਦੇ ਵਿੱਚ ਮੈਂ ਦੇਖਿਆ ਜਦੋਂ ਅਸੀਂ ਪਹਿਲੀ ਵਾਰੀ ਇੱਕ ਸੈੱਟ ਤੇ ਸਰਸਰੀ ਮਿਲੇ ਸੀ ਉਸ ਤੋਂ ਬਾਅਦ ਜੋ ਜ਼ੀਲ ਇਹਦੇ ਅੰਦਰ ਸੀ ਮੈਂ ਆਨੈਸਟਲੀ ਕਹਿੰਨਾ ਪੂਰੀ ਇੰਡਸਟਰੀ ਇੱਥੇ ਬੈਠੀ ਹੈ ਲੋਕਾਂ ਨੇ ਬਹੁਤ ਕੁਝ ਇਹ ਕਹਿੰਦੇ ਨੇ ਕਿ ਫਾਸਟ ਚੱਲ ਜਾਂਦਾ ਬਈ ਇਹ ਬਿਜ਼ਨਸ ਲਈ ਆ ਕਰਦਾ ਉਹ ਕਰਦਾ ਮੈਂ ਅੱਜ ਸਾਰਿਆਂ ਨੂੰ ਕਹਿਣਾ ਸਿੱਖੋ ਜ਼ਰੂਰ ਜਦ ਤੱਕ ਇਮੋਸ਼ਨਲ ਹੋ ਕੇ ਸਿਨੇਮਾ ਬਣਾਉਂਦੇ ਰਹੋਗੇ ਉਹਦੇ ਬਿਜ਼ਨਸ ਦੀ ਗੱਲ ਨਹੀਂ ਕਰੋਗੇ ਨਾ ਸਿਨੇਮੇ ਦਾ ਨੁਕਸਾਨ ਕਰ ਰਹੇ ਹੋ ਸਿਨੇਮਾ ਬਣਾਓ ਅੱਛੀਆਂ ਫਿਲਮਾਂ ਬਣਾਓ ਅੱਛੇ ਕੰਟੈਂਟ ਤੇ ਕੰਮ ਕਰੋ ਪਰ ਉਹਦਾ 50% ਪਾਰਟ ਬਿਜ਼ਨਸ ਹੁੰਦਾ ਅੱਜ ਜਿਹੜੀਆਂ ਸਾਊਥ ਦੀਆਂ ਫਿਲਮਾਂ ਤੁਸੀਂ ਇੱਥੇ ਦੇਖਦੇ ਹੋ ਨਾ ਇਸੇ ਕਰਕੇ ਕਿ ਉਹ ਬਿਜ਼ਨਸ ਕਰਦੀਆਂ ਨੇ ਉਹਨਾਂ ਦੇ ਬਹੁਤ ਵੱਡੀਆਂ ਰਿਕਵਰੀਜ਼ ਨੇ ਔਰ ਮੈਂ ਇਹਦੇ ਲਈ ਅਪਰੀਸ਼ੀਏਟ ਵੀ ਕਰਦਾ ਗਿੱਪੀ ਨੂੰ ਔਰ ਮੈਂ ਥੈਂਕਸ ਵੀ ਕਹਿਣਾ ਕਿ ਸਾਡੀ ਇੰਡਸਟਰੀ ਨੂੰ ਤੁਸੀਂ ਵਪਾਰ ਕਰਨਾ ਵਿੱਚ ਸਹਾਰ ਰਹੇ ਹੋ ਸੋ ਵਪਾਰ ਤੋਂ ਇਲਾਵਾ ਜੇ ਹੁਣ ਮੈਂ ਗੱਲ ਕਰਾਂ ਇਸ ਫਿਲਮ ਦੀ ਸਾਡੀ ਐਸੋਸੀਏਸ਼ਨ ਵੈਸੇ ਤਾਂ ਬਹੁਤ ਪੁਰਾਣੀ ਹੈ ਪਰ ਅਰਦਾਸ ਅਰਦਾਸ ਕਰਾਂ ਅਰਦਾਸ ਸਰਬਤ ਦੇ ਭਲੇ ਦੀ ਇਹ ਸਾਰੀਆਂ ਤੁਸੀਂ ਦੇਖੀਆਂ ਸਾਡੀ ਇੱਕ ਡਿਫਰੈਂਟ ਤਰ੍ਹਾਂ ਦੀ ਇੱਕ ਐਸੋਸੀਏਸ਼ਨ ਹੈ ਜਦੋਂ ਅਸੀਂ ਪੰਜਾਬ ਦੇ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ ਸਾਡਾ ਇੱਕ ਅਲੱਗ ਤਰ੍ਹਾਂ ਦਾ ਬੌਂਡ ਹੈ ਕਿ ਅਸੀਂ ਪੰਜਾਬੀ ਲਈ ਇਸ ਤਰ੍ਹਾਂ ਦਾ ਕੰਮ ਕਰਨਾ ਹੈ ਸੋ ਉਸ ਕੜੀ ਦੇ ਵਿੱਚ ਅਕਾਲ ਆਪਣੇ ਆਪ ਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਹੰਬਲ ਮੋਸ਼ਨ ਪਿਕਚਰਸ ਦੀ ਔਰ ਬਟ ਆਬਵੀਅਸ ਸਾਡੀ ਵੀ ਪ੍ਰਾਪਤੀ ਹੈ ਉਹਦੇ ਨਾਲ ਹੀ ਕਿ ਜਦੋਂ ਧਰਮਾ ਪ੍ਰੋਡਕਸ਼ਨ ਸਾਡੇ ਨਾਲ ਜੁੜਦੇ ਨੇ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਮੁਬਾਰਕਬਾਦ ਦਿੰਨਾ ਕਿ ਤੁਸੀਂ ਅੱਜ ਇੱਕ ਬਹੁਤ ਲੰਬੀ ਛਲਾਂਗ ਮਾਰੀ ਹੈ ਔਰ ਤੁਸੀਂ ਬਹੁਤ ਅੱਗੇ ਗਏ ਹੋ ਤੁਸੀਂ ਸਾਰੇ ਜਿੰਦਾਬਾਦ ਉਹ ਪੰਜਾਬੀ ਸਿਨੇਮਾ ਹਮੇਸ਼ਾ ਜਿੰਦਾਬਾਦ ਰਹੇ ਬਹੁਤ ਸ਼ੁਕਰੀਆ ਜੀ ਥੈਂਕ ਯੂ ਜੀ ਥੈਂਕ